ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਆਏ ਹਾਂ ਜੀ ਖੇਤ ਤੇ ਲੱਗੇ ਹਾਂ ਜੀ ਮੂੰਗੀ ਬੀਜਣ। ਤੇ ਮੌਸਮ ਵੀ ਖਰਾਬ ਆ, ਕੋਈ ਮੀਂਹ ਦੀ ਵੱਤੇ ਬੀਜਣ ਲੱਗੇ ਹਾਂ ਜੀ। ਮੀਂਹ ਕਾਫੀ ਚੰਗਾ ਪੈ ਗਿਆ ਆ, ਮੂੰਗੀ ਵੀ ਠੀਕ ਖੜ੍ਹੀ ਆ ਤੇ ਖਾਲਿਆਂ 'ਚ ਵੀ ਪਾਣੀ ਖੜ੍ਹਾ ਚੰਗੀ ਤਰ੍ਹਾਂ, ਕਿਆਰਿਆਂ 'ਚ ਵੀ ਖੜ੍ਹਾ। ਉਮੀਦ ਆ ਕਿ ਇਸ ਵਾਰ ਫਸਲ ਵਧੀਆ ਹੋ ਜਾਊਗੀ। ਆਹ ਮੂੰਗੀ ਬੀਜੀ ਸੀ ਤੇ ਇਹਦੇ ਉੱਤੇ ਪੈ ਗਿਆ ਮੀਂਹ। ਉਮੀਦ ਨਹੀਂ ਸੀਗੀ ਵੀ ਨਿਕਲੂਗੀ, ਪਰ ਨਹੀਂ, ਮੂੰਗੀ ਵਧੀਆ ਨਿਕਲ ਆਈ ਆ। ਜ਼ਿਆਦਾ ਮੂੰਗੀ ਕਰੰਡ ਹੋਣ ਦੇ ਚਾਂਸ ਘੱਟ ਹੀ ਹੁੰਦੇ ਆ ਮੀਂਹ ਦੇ ਵਿੱਚ। ਤੇ ਇੱਥੇ ਆਪਾਂ ਅੱਜ ਵਾਹ ਕੇ ਬੀਜਾਂਗੇ। ਤੇ ਆਹ ਪਰਲੇ ਬੰਨੇ ਆਹ ਆਪਣੀ ਮੂੰਗੀ ਦੀ ਫਸਲ ਖੜ੍ਹੀ ਆ, ਪਰਲੇ ਬੰਨੇ ਉਹ ਚੱਲੀ ਜਾਂਦਾ ਸਵਰਾਜ ਆਪਣੇ ਗੁਆਂਢੀਆਂ ਦਾ। ਤੇ ਆਹ ਮਾੜੀ ਸਬਜ਼ੀ ਲਾਈ ਹੋਈ ਹੈ ਜੀ, ਵਧੀਆ ਸਰ ਜਾਂਦਾ ਇਹਦੇ ਨਾਲ। ਤੇ ਪਿਛਲੀ ਵਾਰ ਨਰਮੇ ਦੀ ਫਸਲ ਕੁਛ ਵੀ ਨਹੀਂ ਹੋਈ ਗੀ, ਜਿਵੇਂ ਲੱਗਦਾ ਸੀ ਵੀ 10 ਪਲੱਸ ਜਾਊਗਾ, ਪਰ 70 ਕਿੱਲੋ ਦਾ ਕਿੱਲਾ ਮਸਾਂ ਝੜਿਆ ਹੈ ਜੀ। ਬਹੁਤ ਜ਼ਿਆਦਾ ਘਾਟੇ 'ਚ ਗਏ ਜ਼ਿਮੀਂਦਾਰ। ਤੇ ਅੱਜ ਵਾਹਣ ਤਿਆਰ ਕਰਤਾ ਆ ਤੇ ਬਸ ਸ਼ਾਮ ਤੱਕ ਇਹਨੂੰ ਬੀਜ ਦਾਂਗੇ ਮੂੰਗੀ ਨੂੰ। ਉੱਤੇ ਚਾਹੇ ਮੀਂਹ ਪੈ ਜਾਏ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਹਜੇ ਵੀ ਵਾਹੁਣ ਵਾਲਾ ਪਿਆ ਆ। ਆਪਾਂ ਆ ਗਏ ਹਾਂ ਜੀ ਹੁਣ ਖੇਤ ਤੇ ਬਿਜਾਈ ਸ਼ੁਰੂ ਹੋ ਗਈ ਹੈ, ਲਗਭਗ ਹੋ ਹੀ ਗਈ ਹੈ ਜੀ। ਪਰਲੇ ਬੰਨੇ 2 ਕਿੱਲੇ ਹੋਰ ਪਏ ਆ, ਬਸ ਉਹਨਾਂ ਨੂੰ ਕਰਕੇ ਤਿਆਰ ਤੇ ਹੁਣ ਜਾਵਾਂਗੇ ਫਿਰ ਘਰਾਂ ਨੂੰ। ਮਿਲਦੇ ਹਾਂ ਤੁਹਾਨੂੰ ਫਿਰ ਅਗਲੇ ਵਲੌਗ ਦੇ ਵਿੱਚ।